ਇਹ ਸਰਕਾਰ ਬਹੁਤ ਹੀ ਘਟੀਆ ਸਰਕਾਰ ਹੈ, ਜਿਹੜੀ ਕਿ ਸਾਨੂੰ ਅੱਜ ਸੜਕਾਂ ਤੇ ਰੁਲਣ ਲਈ ਇਹਨਾਂ ਨੇ ਮਜਬੂਰ ਕੀਤਾ ਹੋਇਆ।
ਮੇਰੇ ਵਾਲ ਪੱਟੇ ਯਾਰ, ਪੁਲਿਸ ਲੇਡੀ ਨੇ ਮੇਰੇ ਵਾਲ ਪੱਟੇ।
ਵਾਲ ਪੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਨੇ ਅੱਜ ਗਿੱਦੜਬਾਹੇ ਆਉਣਾ ਸੀਗਾ, ਉਹਨਾਂ ਦੇ ਨਾਲ ਅਸੀਂ ਆਪਦੀ ਭਰਤੀ ਦੀ ਗੱਲ ਕਰਨ ਆਏ ਸੀਗੇ, ਪਰ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਕਾਰਪੋਰੇਟਾਂ ਦਾ ਦਲਾਲ ਭਗਵੰਤ ਮਾਨ ਤੇ ਕੇਜਰੀਵਾਲ, ਜਿਹੜੀ ਇਹਦੀ ਪੁਲਿਸ ਆ ਗਈ, PunjabPolice, ਉਹਨੇ ਕਿਸ ਤਰ੍ਹਾਂ ਕੁੜੀਆਂ ਦੇ ਵਾਲ ਪੱਟੇ ਨੇਗੇ।
ਸਵਾਲ ਕਰਨ ਦੀ ਬਜਾਏ, ਸਾਡੇ ਸਵਾਲ ਸੁਣਨ ਦੀ ਬਜਾਏ ਸਾਡੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈ। ਚੱਕ ਕੇ ਸਾਨੂੰ ਅੰਦਰ ਡੱਕਿਆ ਜਾ ਰਿਹਾ। ਉਸ ਭਰਤੀ ਪੂਰੀ ਕਰਨ ਦੀ ਇਹਦੀ ਹਿੰਮਤ ਨਹੀਂ ਹੈਗੀ, ਹੋਰ ਇਹ ਲੋਕਾਂ ਦੇ ਕੀ ਕੰਮ ਕਰਨਗੇ? ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਇਆ ਜਾ ਰਿਹਾ। ਸਾਡੇ ਹੀ ਨਾਲ ਦੇ 600 ਬੰਦੇ ਇੱਕ ਮਹੀਨਾ ਪਹਿਲਾਂ ਜੁਆਇਨ ਕਰ ਚੁੱਕੇ ਨੇ ਤੇ ਅਸੀਂ ਬਾਹਰ ਬੈਠੇ ਸੜਕਾਂ ਤੇ ਇਹਨਾਂ ਦੇ ਡੰਡੇ ਖਾ ਰਹੇ ਹਾਂ। ਇਹ ਸਿੱਖਿਆ ਕ੍ਰਾਂਤੀ ਆ?
ਕੋਰਟ ਦਾ ਆਰਡਰ ਪੂਰਾ ਕਿਉਂ ਨਹੀਂ ਕਰ ਰਹੇ? ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ। ਇਹ ਹਾਈ ਕੋਰਟ ਤੋਂ ਉੱਪਰ ਹੋ ਗਏ? ਇਹਨਾਂ ਨੂੰ ਇਹ ਸਵਾਲ ਪੁੱਛੋ। ਇਹ ਸਰਕਾਰ ਬਹੁਤ ਹੀ ਘਟੀਆ ਸਰਕਾਰ ਹੈ, ਜਿਹੜੀ ਕਿ ਸਾਨੂੰ ਅੱਜ ਸੜਕਾਂ ਤੇ ਰੁਲਣ ਲਈ ਇਹਨਾਂ ਨੇ ਮਜਬੂਰ ਕੀਤਾ ਹੋਇਆ। ਸਾਡੇ ਛੋਟੇ ਛੋਟੇ ਬਾਲ ਬੱਚੇ ਆ, ਜਿਨ੍ਹਾਂ ਨੂੰ ਛੱਡ ਕੇ ਅਸੀਂ ਘਰੇ ਆਏ ਹਾਂ। ਇਸ ਹਾਲਤ ਦੇ ਵਿੱਚ ਕਿਸੇ ਦਾ ਜੀ ਨਹੀਂ ਕਰਦਾ ਇੱਥੇ ਸੜਕਾਂ ਤੇ ਰੁਲਣ ਦਾ। ਜੇ ਇਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਇੱਥੇ ਸੜਕਾਂ ਤੇ ਰੁਲਣ ਦਾ ਸ਼ੌਂਕ ਹੈ, ਸਾਨੂੰ ਕੋਈ ਸ਼ੌਂਕ ਨਹੀਂ, ਅਸੀਂ ਮਜਬੂਰੀ ਦੇ ਵਾਸਤੇ ਇੱਥੇ ਆਏ ਹਾਂ। ਇਹ ਹਾਈ ਕੋਰਟ ਦਾ ਆਰਡਰ ਪੂਰਾ ਕਰੇ, ਸਾਡੀ ਭਰਤੀ ਨੂੰ ਪੂਰਾ ਕਰੇ। 411 ਜਿਹੜੇ ਅਸੀਂ ਰਹਿੰਦੇ ਉਮੀਦਵਾਰ ਨੇ, ਮੇਰੇ ਨਾਲ ਦੇ ਸਾਥੀਆਂ ਨੂੰ ਨਿਯੁਕਤੀ ਪੱਤਰ ਜਾਰੀ ਕਰੇ। ਨਹੀਂ ਅਸੀਂ ਇੱਥੇ ਹਿੱਲਣਾ ਨਹੀਂ। ਮਾਰਨਾ ਮਾਰ ਦੋ, ਕੁੱਟਣਾ ਕੁੱਟ ਦੋ, ਜੋ ਕਰਨਾ ਕਰ ਲਓ, ਥਾਣਿਆਂ 'ਚ ਰੱਖਣਾ ਰੱਖ ਲਓ। ਅਸੀਂ ਹਰੇਕ ਚੀਜ਼ ਦੇ ਲਈ ਦਿਮਾਗੀ ਤਿਆਰ ਹੋ ਗਏ ਹਾਂ, ਸਾਡੇ ਪੂਰੇ ਤਿਆਰ ਹੈ ਦਿਮਾਗ। ਵੀ ਇਹ ਸਰਕਾਰ ਕਿਸ ਹੱਦ ਤੱਕ ਜਾ ਸਕਦੀ ਹੈ, ਕਿਸ ਹੱਦ ਤੱਕ ਘਟੀਆਪਨ ਕਰ ਸਕਦੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਮੇਰੇ ਨਾਲ ਦੇ ਸਾਥੀ ਨੇ, ਸਾਰੇ ਨੈਟ, PhD, highly qualified, ਸਾਰਾ ਇਹ ਸਮਾਜ ਹਾਈਲੀ ਕੁਆਲੀਫਾਈਡ।
ਭੈਣ ਜੀ ਦਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਸਾਡੇ ਸਾਥੀ ਸੀ, ਉਹ PunjabPolice ਵੱਲੋਂ ਅਰੈਸਟ ਕੀਤੇ ਗਏ ਆ ਤੇ ਉਹਨਾਂ ਫੋਨ ਵੀ ਪਾਤੇ, ਉਹਨਾਂ ਨੂੰ ਪਤਾ ਨਹੀਂ ਕਿਹੜੇ ਥਾਣੇ 'ਚ ਰੱਖਿਆ।
ਹਾਂਜੀ।
ਇਸ ਕਰਕੇ ਅਸੀਂ ਇੱਥੋਂ ਦੀ
ਮੇਰੇ ਵਾਲ ਪੱਟੇ ਯਾਰ, ਪੁਲਿਸ ਲੇਡੀ ਨੇ ਮੇਰੇ ਵਾਲ ਪੱਟੇ।
ਪਿੱਛੇ ਤੱਕ ਦੇ।
ਤੁਹਾਡੇ ਪੁਲਿਸ ਵਾਲੇ।
ਜ਼ਬਾਨ ਬੰਦੀ ਕਰਨ ਵਾਲੀ ਸਰਕਾਰ ਮੁਰਦਾਬਾਦ।
ਹੋ ਜਾਏਗਾ ਨਾ।
ਵੀਡੀਓ ਬਣਾਓ।
ਠੀਕ ਹੈ।
ਕੁੜੀਆਂ ਦੇ ਵਾਲ ਪੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ! ਧੀਆਂ ਭੈਣਾਂ ਦੀ ਇੱਜ਼ਤ ਰੋਲਣ ਵਾਲੀ ਸਰਕਾਰ ਮੁਰਦਾਬਾਦ!
ਸੂਝਵਾਨ ਲੋਕੋ, ਅੱਜ ਅਸੀਂ 1158 ਅਸਿਸਟੈਂਟ ਪ੍ਰੋਫੈਸਰ ਤੇ ਲਾਈਨ ਫਰੰਟ ਵੱਲੋਂ ਜਿਹੜਾ ਭਗਵੰਤ ਮਾਨ ਨੇ ਅੱਜ ਗਿੱਦੜਬਾਹੇ ਆਉਣਾ ਸੀਗਾ, ਉਹਨਾਂ ਦੇ ਨਾਲ ਅਸੀਂ ਆਪਦੀ ਭਰਤੀ ਦੀ ਗੱਲ ਕਰਨ ਆਏ ਸੀਗੇ, ਪਰ ਤੁਸੀਂ ਦੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਕਾਰਪੋਰੇਟ ਵਾਲਾ ਦਲਾਲ ਭਗਵੰਤ ਮਾਨ ਤੇ ਕੇਜਰੀਵਾਲ, ਜਿਹੜੀ ਇਹਦੀ ਪੁਲਿਸ ਆ ਗਈ, PunjabPolice, ਉਹਨੇ ਕਿਸ ਤਰ੍ਹਾਂ ਕੁੜੀਆਂ ਦੇ ਵਾਲ ਪੱਟੇ ਨੇਗੇ ਤੇ ਜਿਹੜੇ ਹਾਈਲੀ ਕੁਆਲੀਫਾਈਡ ਜਿਹੜੇ ਪੰਜਾਬ ਦਾ ਨੌਜਵਾਨ ਹੈ।
ਬੋਲੋ, ਬੋਲੋ, ਬੋਲੋ।
ਮੇਰੇ ਪੁਲਿਸ ਵਾਲਿਆਂ ਲੇਡੀਜ਼ ਨੇ ਮੇਰੇ ਬਾਲ ਫੜ ਕੇ ਪੱਟੇ, ਮੈਨੂੰ ਧੱਕੇ ਨਾਲ ਬੱਸ ਵਿੱਚ ਚੜਾਇਆ। ਮੈਂ ਕਿਹਾ ਮੈਂ ਝਾੜ ਤੋਂ ਮੇਰੇ ਪਰ ਫਿਰ ਵੀ ਮੈਨੂੰ ਧੱਕੇ ਨਾਲ ਬੱਸ ਚੜਾਇਆ, ਮੇਰੇ ਸਾਰੇ ਬਾਲ ਫੜ ਲਏ।
ਮੁਰਦਾਬਾਦ! ਜਿਹੜਾ ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੋਟਾਂ ਤੋਂ ਪਹਿਲਾਂ ਵੀ ਰੈਲੀਆਂ 'ਚ ਆਏ ਨੂੰ ਉਹਨਾਂ ਨੂੰ ਸਵਾਲ ਕਰੋ, ਜਦੋਂ ਅੱਜ ਅਸੀਂ ਗਿੱਦੜਬਾਹੇ ਨੂੰ ਸਵਾਲ ਕਰਨ ਆਏ ਆ, ਸਵਾਲ ਕਰਨ ਦੀ ਬਜਾਏ, ਸਾਡੇ ਸਵਾਲ ਸੁਣਨ ਦੀ ਬਜਾਏ ਸਾਡੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਚੱਕ ਕੇ ਸਾਨੂੰ ਅੰਦਰ ਡੱਕਿਆ ਜਾ ਰਿਹਾ, ਕੁੜੀਆਂ ਦੇ ਬਾਲ ਪੱਟੇ ਗਏ ਨੇ, ਸਾਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ। ਸਾਡੀ ਗੱਲ ਸੁਣਨ ਦੀ ਬਜਾਏ ਸਾਨੂੰ ਲੈ ਕੇ ਜਾ ਰਹੇ ਨੇ। ਇਹੋ ਜਿਹੀ ਸਰਕਾਰ ਨੂੰ ਅਸੀਂ ਮੁਰਦਾਬਾਦ ਕਹਿੰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਸੀਂ ਦਿਨਾਂ 'ਚ ਠੀਕ ਕਰ ਦਾਂਗੇ। ਅਸੀਂ ਇਹਨਾਂ ਨੂੰ ਸਵਾਲ ਪੁੱਛਣ ਆਏ ਆ ਵੀ ਤੁਸੀਂ 2.5 ਸਾਲਾਂ 'ਚ ਕੀ ਕੀਤਾ? ਜਿਹੜੀ ਭਰਤੀ ਡਬਲ ਬੈਂਚ ਤੋਂ ਅਸੀਂ ਕੇਸ ਜਿੱਤ ਚੁੱਕੇ ਆ, ਉਸ ਭਰਤੀ ਪੂਰੀ ਕਰਨ ਦੀ ਇਹਦੀ ਹਿੰਮਤ ਨਹੀਂ ਹੈਗੀ। ਹੋਰ ਇਹ ਲੋਕਾਂ ਦਾ ਕੀ ਕੰਮ ਕਰਨਗੇ? ਆਪਦੇ ਪੱਲੋਂ ਇਹਨਾਂ ਨੇ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਰੁਜ਼ਗਾਰ ਸਾਨੂੰ 3 ਸਾਲ ਪਹਿਲਾਂ ਮਿਲਿਆ ਹੋਇਆ ਸੀ, ਉਹ ਰੁਜ਼ਗਾਰ ਵੀ ਸਾਡੇ ਤੋਂ ਖੋਹਿਆ ਜਾ ਰਿਹਾ। ਸਾਡੇ ਹੀ ਨਾਲ ਦੇ 600 ਬੰਦੇ ਇੱਕ ਮਹੀਨਾ ਪਹਿਲਾਂ ਜੁਆਇਨ ਕਰ ਚੁੱਕੇ ਨੇ ਤੇ ਅਸੀਂ ਬਾਹਰ ਬੈਠੇ ਸੜਕਾਂ ਤੇ ਇਹਨਾਂ ਦੇ ਡੰਡੇ ਖਾ ਰਹੇ ਹਾਂ। ਇਹ ਸਿੱਖਿਆ ਕ੍ਰਾਂਤੀ ਆ? ਅਸੀਂ ਇਹ ਮੁੱਖ ਮੰਤਰੀ ਨੂੰ ਅੱਜ ਪੁੱਛਣ ਆਏ ਆ। ਇਹ ਵਾਅਦੇ ਕਰੀ ਜਾਂਦਾ, ਚੁਟਕਲੇ ਸੁਣਾਈ ਜਾਂਦਾ, ਪਰ ਸਾਡੀ ਗੱਲ ਨਹੀਂ ਸੁਣਦਾ ਹੈਗਾ। ਅੱਜ ਵੀ 2 ਮਿੰਟ 'ਚ ਕੀ ਜਵਾਬ ਦਊਗਾ ਇਹ ਸਾਨੂੰ? 25 ਸਤੰਬਰ ਨੂੰ ਇਹ ਮੀਟਿੰਗ ਕਰਕੇ ਕਹਿੰਦਾ ਸੀ ਵੀ 3 ਦਿਨਾਂ 'ਚ ਭਰਤੀ ਪੂਰੀ ਕਰ ਦੂੰਗਾ। ਅੱਜ ਤੁਸੀਂ ਦੇਖ ਲਓ ਵੀ ਨਵੰਬਰ ਸਾਰਾ ਲੰਘਣ ਵਾਲਾ ਹੋ ਗਿਆ, ਪਰ ਇਹਨਾਂ ਦੀ ਬਿਊਰੋਕ੍ਰੇਸੀ, ਇਹਨਾਂ ਦਾ ਸਿੱਖਿਆ ਮੰਤਰੀ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਸਾਨੂੰ ਆਪਣੀ ਗੱਲ ਕਹਿਣ ਲਈ ਇਹਨਾਂ ਦੀ ਰੈਲੀ 'ਚ ਆਉਣਾ ਪਿਆ ਤੇ ਰੈਲੀ ਵਿੱਚ ਵੀ ਤੁਹਾਡੇ ਸਾਹਮਣੇ ਸਾਡੇ ਨਾਲ ਕੀ ਸਲੂਕ ਕੀਤਾ ਜਾ ਰਿਹਾ। ਜੇ ਇਸ ਮੁੱਖ ਮੰਤਰੀ ਦੀ ਹਿੰਮਤ ਹੁੰਦੀ।
ਇਹ ਪੁੱਛੋ ਵੀ ਇਹ ਹਾਈ ਕੋਰਟ ਦਾ ਆਰਡਰ ਪੂਰਾ ਕਿਉਂ ਨਹੀਂ ਕਰ ਰਹੇ? ਜਦੋਂ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਸਾਰਿਆਂ ਨਿਯੁਕਤੀ ਪੱਤਰ ਦੇ ਕੇ ਕਾਲਜਾਂ ਦੇ ਵਿੱਚ ਵਾੜੋ, ਤੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੇ, ਇਹ ਹਾਈ ਕੋਰਟ ਤੋਂ ਉੱਪਰ ਹੋ ਗਏ। ਇਹਨਾਂ ਨੂੰ ਇਹ ਸਵਾਲ ਪੁੱਛੋ।
ਸਾਡੇ ਕਿਸਾਨ ਯੂਨੀਅਨ ਵਾਲੇ ਪਿਓ ਦਾਦੇ ਜਿਹੜੇ ਸਾਡੀ ਹਮਾਇਤ ਤੇ ਆਏ ਆ, ਸਾਡੇ ਸਾਹਮਣੇ ਬੈਠੇ, ਉਹਨਾਂ ਨੂੰ ਉਠਾਉਣ ਵਾਸਤੇ ਵੀ, ਉਹ ਦੇਖੋ ਪੁਲਿਸ ਦਾ ਪ੍ਰਸ਼ਾਸਨ ਦਾ ਜ਼ਬਰ ਦੇਖੋ, ਉਹ ਦੇਖੋ, ਉਠਾਉਣ ਵਾਸਤੇ ਸੱਦਿਆ ਹੋਇਆ ਸਾਰਿਆਂ ਨੂੰ। ਕਿਸ ਤਰ੍ਹਾਂ ਲੱਗ ਰਿਹਾ?
ਆ ਗਏ, ਆ ਗਏ।